ਆਪਾਂ ਕਹਿੰਦੇ ਨਾ ਵੀ ਕਈ ਜੀ ਜੀਵਾਂ 'ਚ ਜ਼ਹਿਰ ਬੜੀ ਹੁੰਦੀ, ਜਿਵੇਂ ਕਿਰਲੀਆਂ ਹੋ ਗਈਆਂ, ਸੱਪ ਹੋ ਗਿਆ, ਬਿੱਛੂ ਹੋ ਗਿਆ, ਇਹ ਬੜੇ ਜੀਵ ਨੇ ਜਿਨ੍ਹਾਂ ਦੀ ਜ਼ਹਿਰ, ਇਹ ਡੰਗ ਮਾਰਦੇ ਨਾ ਫਿਰ ਇਲਾਜ ਕਰਾਉਣਾ ਪੈਂਦਾ, ਕਈ ਵਾਰੀ ਮੌਤ ਦਾ ਕਾਰਨ ਬਣ ਜਾਂਦੇ ਨੇ। ਹੁਣ ਚੇਤੇ ਰੱਖਿਓ, ਇਹਨਾਂ ਜੀਵਾਂ ਦੇ ਜ਼ਹਿਰ ਦਾ ਇਲਾਜ ਬੰਦੇ ਨੇ ਲੱਭ ਲਿਆ। ਸੱਪ ਦੀ ਜ਼ਹਿਰ ਦਾ ਇਲਾਜ ਵੀ ਲੱਭ ਲਿਆ ਨਾ ਜੀ, ਵੈਕਸੀਨ ਬਣਾ ਲਈ ਉਸਨੇ। ਬਿੱਛੂ ਦੀ ਜ਼ਹਿਰ ਦਾ ਇਲਾਜ ਵੀ ਲੱਭ ਲਿਆ, ਕਿਰਲੀ ਦੀ ਜ਼ਹਿਰ ਦਾ ਵੀ ਇਲਾਜ ਲੱਭ ਲਿਆ, ਹੋਰ ਦੁਨਿਆਵੀ ਜ਼ਹਿਰਾਂ ਦਾ ਇਲਾਜ ਵੀ ਲੱਭ ਗਿਆ। ਇੱਕ ਬੰਦੇ ਦੀ ਜ਼ਹਿਰ ਦਾ ਇਲਾਜ ਕੋਈ ਨਹੀਂ ਜੀ। ਬੰਦਾ ਵੀ ਜ਼ਹਿਰ ਨਾਲ ਭਰਿਆ ਜੀ, ਡੰਗ ਮਾਰਦਾ ਹੀ ਰਹਿੰਦਾ, ਈਰਖਾ ਵਿੱਚ ਆਇਆ, ਆਹ ਕਰ ਦੋ ਜੀ, ਆਹ ਕਰ ਦੋ ਜੀ, ਇਹਦਾ ਇਦਾਂ ਵਿਗਾੜ ਦਈਏ, ਇਹਦਾ ਉਦਾਂ ਵਿਗਾੜ ਦਈਏ। ਇਹ ਜ਼ਹਿਰ ਹੀ ਹੈ ਨਾ ਜੀ। ਇਹ ਜਿਹੜੇ ਆਪਾਂ ਇੱਕ ਦੂਜੇ ਨੂੰ ਡੰਗ ਮਾਰਦੇ ਰਹਿੰਦੇ ਆ ਨਾ, ਵੀ ਇਹਨੂੰ ਬਦਨਾਮ ਕਰ ਦਈਏ, ਇਹਨੂੰ ਇਦਾਂ ਕਰ ਦਈਏ, ਇਹਨੂੰ ਪਿੱਛੇ ਕਰ ਦਈਏ, ਇਹਦੀ ਬੇਇੱਜ਼ਤੀ ਕਰਾ ਦਈਏ, ਇਹ ਜ਼ਹਿਰ ਹੀ ਏ।